ਥੀਏਟਰ 'ਚ ਆਪਾਂ ਦੋ ਚੀਜ਼ਾਂ ਬੜੀਆਂ ਦੇਖਦੇ ਹਾਂ ਜੀ, ਪੌਪਕੌਰਨ ਤੇ ਸਵੀਟ ਕੋਰਨ, ਜਿਹੜੇ ਕਿ ਕ੍ਰਿਸਪੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਅੱਜ ਬੱਚਿਆਂ ਨੂੰ ਬਣਾ ਕੇ ਖਵਾਏ। ਇਹਦੇ ਲਈ ਆਪਾਂ ਲਏ ਨੇ ਜੀ ਫਰੋਜ਼ਨ ਵਾਲੇ ਮੱਕੀ ਦੇ ਦਾਣੇ, ਤੇ ਨਹੀਂ ਜਿਵੇਂ ਹੁਣ ਸੀਜ਼ਨ ਆ ਤਾਂ ਆਪਾਂ ਮੱਕੀ ਦੀ ਜਿਹੜੀ ਛੱਲੀ ਹੈਗੀ ਉਹਦੇ ਆਪਾਂ ਦਾਣੇ ਕੱਢ ਕੇ ਉਹਨਾਂ ਨੂੰ ਆਪਾਂ ਪਾਣੀ ਵਿੱਚ ਪਕਾ ਸਕਦੇ ਹਾਂ। ਪਰ ਇਹ ਮਤਲਬ ਵੀ ਪੱਕੇ ਜਿਹੇ ਹੁੰਦੇ ਨੇਗੇ, ਪਰ ਆਪਾਂ ਇਹਨੂੰ ਪਾਣੀ 'ਚ ਜ਼ਰੂਰ ਉਬਾਲਾਂਗੇ। ਇੱਕ ਉਬਾਲਾ ਆਉਣ ਤੱਕ ਪਕਾਉਣਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾ ਲਿਆ ਤਾਂ ਜੋ ਵਧੀਆ ਟੇਸਟ ਆ ਜੇ। ਇੱਕ ਉਬਾਲਾ ਆਉਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਪਾਣੀ 'ਚੋਂ ਬਾਹਰ ਕੱਢ ਲਾਂਗੇ ਤੇ ਤੁਸੀਂ ਦੇਖ ਸਕਦੇ ਹੋ ਵਧੀਆ ਫੁੱਲ ਕੇ ਤਿਆਰ ਹੋ ਗਏ ਤੇ ਇਹਦੇ ਵਿੱਚ ਨਮਕ ਦਾ ਵੀ ਟੇਸਟ ਆਉਣ ਲੱਗ ਜਾਂਦਾ, ਕਿਉਂਕਿ ਜਿਹੜੇ ਫਰੋਜ਼ਨ ਵਾਲੇ ਹੁੰਦੇ ਨੇ ਉਹ ਥੋੜ੍ਹੇ ਜਿਹੇ ਪਿਚਕੇ ਜਿਹੇ ਹੁੰਦੇ ਨੇਗੇ, ਪਰ ਜਦੋਂ ਉਹਨੂੰ ਆਪਾਂ ਗਰਮ ਪਾਣੀ ਵਿੱਚ ਉਬਾਲਾਂਗੇ ਤੇ ਵਧੀਆ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਹੁਣ ਆਪਾਂ ਇਹਨੂੰ ਕਿਸੇ ਵੀ ਪਲੇਟ ਥਾਲ ਵਿੱਚ ਪਾ ਕੇ ਠੰਡਾ ਕਰ ਲੈਣਾਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਹੋਣ ਤੋਂ ਬਾਅਦ ਕਿਸੇ ਵੀ ਭਾਂਡੇ ਵਿੱਚ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਮੈਦੇ ਦੇ। ਮੈਦੇ ਦੇ ਇਹ ਆਪਾਂ ਤਾਂ ਪਾ ਰਹੇ ਹਾਂ ਕਿਉਂਕਿ ਇਹਦੇ ਨਾਲ ਬਹੁਤ ਹੀ ਜ਼ਿਆਦਾ ਜਿਹੜੀ ਕ੍ਰਿਸਪੀ ਬਣਦੇ ਨੇਗੇ। ਦੋ ਚਮਚੇ ਆਪਾਂ ਇਹਦੇ ਵਿੱਚ ਪਾਉਣਾ ਜੀ ਕੋਰਨ ਫਲੋਰ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਮਿਕਸ ਕਰਨ ਤੋਂ ਬਾਅਦ ਜਿੰਨੇ ਕੁ ਦਾਣੇ ਹੋਣ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਆਟਾ ਗਾ, ਇਹ ਮੈਦਾ ਤੇ ਜਿਹੜਾ ਆਪਾਂ ਕੋਰਨ ਫਲੋਰ ਪਾਇਆ ਉਸ ਹਿਸਾਬ ਨਾਲ ਪਾ ਸਕਦੇ ਹਾਂ ਵੱਧ ਘੱਟ। ਇੱਧਰ ਆਪਾਂ ਸਰ੍ਹੋਂ ਦਾ ਜਿਹੜਾ ਤੇਲ ਸੀਗਾ ਉਹ ਆਪਾਂ ਗਰਮ ਰੱਖਤਾ ਸੀਗਾ। ਹੁਣ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਗਾ ਕੇ ਤੇ ਇਹਨੂੰ ਇੱਕ ਵਾਰ ਫੇਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵੀ ਤਾਂ ਜੋ ਚੰਗੀ ਤਰ੍ਹਾਂ ਦਾਣਿਆਂ ਉੱਪਰ ਲੱਗ ਜੇ। ਤੇ ਹੁਣ ਆਪਾਂ ਇਹਨੂੰ ਛੰਨਣੀ 'ਚ ਪਾ ਕੇ ਚੰਗੀ ਤਰ੍ਹਾਂ ਮਤਲਬ ਵੀ ਛਾਣ ਜੇ ਲੈਣਾ, ਜਿਹੜੇ ਮੋਟੇ-ਮੋਟੇ ਪੀਸ ਜੇ ਨੇ ਜਿਹੜੇ ਮੈਦੇ ਦੇ ਆਟੇ ਦੇ ਉਹ ਹੇਠਾਂ ਡਿੱਗ ਪੈਣ ਤੇ ਵਧੀਆ ਜਿਹੜਾ ਮੱਕੀ ਤੇ ਲੱਗਿਆ ਹੋਇਆ ਮੱਕੀ ਦੇ ਨਾਲ ਰਵੇ। ਜਦੋਂ ਤੇਲ ਗਰਮ ਹੋ ਗਿਆ ਤਾਂ ਸਾਰੇ ਜਿਹੜੇ ਦਾਣੇ ਆਪਾਂ ਇਹਦੇ ਉੱਪਰ ਪਾ ਦਾਂਗੇ। ਢੱਕਣ ਦੀ ਜ਼ਰੂਰਤ ਹੋਵੇ ਤਾਂ ਆਪਾਂ ਰੱਖ ਸਕਦੇ। ਕਈ ਵਾਰ ਮਤਲਬ ਜਦੋਂ ਤੇਲ ਗਰਮ ਹੋਵੇ ਤਾਂ ਇਹ ਤੜਕਣ ਲੱਗ ਜਾਂਦੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਤਲਬ ਵੀ ਜ਼ਿਆਦਾ ਨਹੀਂ ਪਕਾਉਣਾ ਹੈਗਾ, ਅੱਧ ਪੱਕੇ ਜੇ ਕਰ ਲੈਣੇ, ਕਿਉਂਕਿ ਆਪਾਂ ਇਹਨੂੰ ਦੋ ਵਾਰ ਪਕਾਵਾਂਗੇ। ਦੋ ਵਾਰ ਪਕਾਉਣ 'ਤੇ ਇਹ ਵਧੀਆ ਜ਼ਿਆਦਾ ਕ੍ਰਿਸਪੀ ਬਣ ਜਾਂਦੇ ਨੇ। ਤੇ ਜਿਹੜਾ ਦੂਜਾ ਪੂਰ ਰਹਿ ਗਿਆ ਸੀ ਉਹਦੇ ਵੀ ਆਪਾਂ ਹਲਕਾ ਹਲਕਾ ਜਿਹੜਾ ਆਟਾ ਲੱਗਿਆ ਸੀ ਉਹਨੂੰ ਆਪਾਂ ਛਾਣ ਲਿਆ ਸੀਗਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਇਹ ਵੀ ਵਧੀਆ ਪੱਕ ਕੇ ਤਿਆਰ ਹੋ ਗਏ। ਇਹਨੂੰ ਆਪਾਂ ਦੋ ਵਾਰ ਹੀ ਪਕਾਵਾਂਗੇ, ਇਸ ਵਾਰ ਇਸ ਕਰਕੇ ਜਦੋਂ ਇਹ ਹਲਕੇ ਜਿਹੇ ਬਰਾਊਨ ਹੋ ਜਾਣ ਉਦੋਂ ਆਪਾਂ ਇਹਨੂੰ ਤੇਲ ਚੋਂ ਕੱਢ ਲਾਂਗੇ। ਤੇ ਜਿਹੜਾ ਦੂਜਾ ਪੂਰ ਪਾਇਆ ਮਤਲਬ ਵੀ ਆਪਾਂ ਛਾਣਿਆ ਹੋਇਆ ਸੀ ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਪੱਕਣ ਦੇਵਾਂਗੇ। ਤਾਂ ਤੁਸੀਂ ਹੁਣ ਕਲਰ ਦੇਖ ਲਓ ਜੀ, ਹੁਣ ਤਾਂ ਇਹਦਾ ਹਲਕਾ ਜਿਹਾ ਮਤਲਬ ਵੀ ਬਰਾਊਨ ਜਾਗਾ ਤੇ ਇਹਨੂੰ ਆਪਾਂ ਡਾਰਕ ਬਰਾਊਨ ਕਰਨਾ ਗਾ, ਕਿਉਂਕਿ ਦੋ ਵਾਰ ਪਕਾਉਣ ਤੇ ਹੀ ਜ਼ਿਆਦਾ ਟੇਸਟੀ ਬਣਦੇ ਨੇ। ਬਿਲਕੁਲ ਜਿਵੇਂ ਆਪਾਂ ਸਿਨੇਮਾ ਹਾਲ 'ਚ ਖਾਂਦੇ ਹੈਗੇ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇਗੇ, ਉਸ ਪ੍ਰਕਾਰ ਹੀ ਬਣਨਗੇ ਜੇ ਆਪਾਂ ਤੜਕਾ ਵੀ ਲਗਾਵਾਂਗੇ। ਤੇ ਇਹ ਮਤਲਬ ਸੌਗੀ ਵੀ ਨਹੀਂ ਹੋਣਗੇ, ਜਿਵੇਂ ਹੁੰਦਾ ਨਾ ਵੀ ਆਪਾਂ ਟਮਾਟੋ ਕੈਚਅਪ ਵਿੱਚ ਪਾ ਦਿੰਦੇ ਹਾਂ ਤੇ ਇਹ ਹੋਰ ਹੀ ਹੋ ਜਾਂਦੇ ਨੇਗੇ, ਪਰ ਇਹ ਬਹੁਤ ਹੀ ਟੇਸਟੀ ਬਣਦੇ ਨੇ ਦੂਜੀ ਵਾਰ ਪਕਾਉਣ 'ਤੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਆਪਾਂ ਦੂਜੀ ਵਾਰ ਪਕਾਉਣ ਲੱਗੇ, ਕਿਉਂਕਿ ਆਪਾਂ ਪਹਿਲਾਂ ਇਹਨੂੰ ਫਰਾਈ ਕਰ ਲਿਆ ਸੀ। ਹੁਣ ਆਪਾਂ ਦੂਜੇ ਜਿਹੜਾ ਆਪਾਂ ਪਹਿਲਾਂ ਫਰਾਈ ਕਰਿਆ ਸੀ ਉਹਨੂੰ ਵੀ ਇਹਦੇ ਵਿੱਚ ਪਾ ਕੇ ਦੂਜੀ ਵਾਰ ਪਕਾਵਾਂਗੇ। ਫੁੱਲ ਫਲੇਮ ਆਪਾਂ ਕੀਤਾ ਹੋਇਆਗਾ ਤੇ ਤੁਸੀਂ ਕਲਰ ਦੇਖ ਸਕਦੇ ਹੋ, ਇਸ ਪ੍ਰਕਾਰ ਦਾ ਕਰ ਲੈਣਾਗਾ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਤੇ ਇਹਦੇ ਵਿੱਚ ਆਪਾਂ ਸਬਜ਼ੀਆਂ ਜਿਵੇਂ ਹੁਣ ਸ਼ਿਮਲਾ ਮਿਰਚ ਹੋ ਗਈ, ਪਿਆਜ਼ ਹੋ ਗਈ, ਹਰੀ ਮਿਰਚ ਇਹ ਪਾ ਸਕਦੇ ਆਂਗੇ। ਤੇ ਇੱਥੇ ਆਪਾਂ ਲਈ ਹੋਈ ਹੈ ਜੀ ਹਰੀ ਮਿਰਚ ਤੇ ਪਿਆਜ਼, ਇਹਦਾ ਆਪਾਂ ਤੜਕਾ ਲਗਾਵਾਂਗੇ। ਤੇ ਹੁਣ ਜਿਹੜਾ ਪੂਰ ਸੀ ਤੁਸੀਂ ਦੇਖ ਸਕਦੇ ਹੋ ਵੀ ਵਧੀਆ ਗੋਲਡਨ ਬਰਾਊਨ ਹੋ ਚੁੱਕੇ ਨੇਗੇ ਤੇ ਇਹਨੂੰ ਆਪਾਂ ਭਾਂਡੇ ਵਿੱਚ ਕੱਢ ਲਾਂਗੇ। ਤੇ ਹੁਣ ਆਪਾਂ ਤੜਕੇ ਵਾਸਤੇ ਇੱਥੋਂ ਬਸ ਇੱਕ ਚਮਚੀ ਆਪਾਂ ਲਿਆ ਹੋਇਆ ਜੀ ਤੇਲ ਦਾ ਤੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖਤਾ। ਇੱਧਰ ਆਪਾਂ ਕੱਟੇ ਹੋਏ ਨੇ ਜੀ ਬਰੀਕ ਪਿਆਜ਼, ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਤੜਕਾ ਲਗਾਵਾਂਗੇ।
ਤੇ ਹੁਣ ਆਪਾਂ ਜਿਹੜੇ ਪਿਆਜ਼ ਲਏ ਹੋਏ ਨੇ ਜੀ, ਇਹਨਾਂ ਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪਕਾ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰੀ ਮਿਰਚ, ਸ਼ਿਮਲਾ ਮਿਰਚ ਵੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਟੇਸਟ ਆ ਵਧੀਆ ਹੁੰਦਾ। ਹੁਣ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਪਾ ਦਾਂਗੇ ਜੀ, ਜਿਵੇਂ ਆਪਾਂ ਇਹਦੇ ਵਿੱਚ ਨਮਕ, ਕਾਲੀ ਮਿਰਚ ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ, ਇਹਦੇ ਵਿੱਚ ਆਪਾਂ ਰੈੱਡ ਚਿੱਲੀ ਪਾਊਡਰ ਵੀ ਪਾ ਸਕਦੇ, ਉਹਦੇ ਨਾਲ ਮਤਲਬ ਕਲਰ ਸੋਹਣਾ ਆ ਜਾਂਦਾ ਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਸਵੀਟ ਕੋਰਨ ਆਪਾਂ ਰੋਸਟ ਕਰ ਮਤਲਬ ਵੀ ਪਕਾ ਕੇ ਰੱਖੇ ਸੀਗੇ, ਤਲ ਕੇ ਰੱਖੇ ਸੀਗੇ, ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ, ਗੈਸ ਹੁਣ ਆਪਾਂ ਬੰਦ ਕਰ ਦੇਣਾ। ਤੇ ਇੱਥੇ ਆਪਾਂ ਪਾ ਦੇਣੀ ਆ ਜੀ ਇੱਕ ਚਮਚ ਟਮੈਟੋ ਕੈਚਅਪ, ਮਤਲਬ ਵੀ ਇਹਦੇ ਵਿੱਚ ਆਪਾਂ ਜਿਹੜੀ ਸੌਸ ਆ ਉਹ ਪਾ ਕੇ ਮਿਕਸ ਕਰ ਦੇਣਾ ਗਾ। ਤੇ ਇਹਦੇ ਵਿੱਚ ਜੇਕਰ ਤੁਸੀਂ ਤਿੱਖਾ ਪਸੰਦ ਕਰਦੇ ਹੋ ਤੇ ਜਿਹੜੀ ਚਿੱਲੀ ਵਾਲੀ ਟੋਮੈਟੋ ਕੈਚਅਪ ਆਉਂਦੀ ਉਹ ਵੀ ਪਾ ਸਕਦੇ ਆਂਗੇ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਣਾ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਸੌਗੀ ਬਿਲਕੁਲ ਵੀ ਨਹੀਂ ਹੁੰਦਾ, ਜਿਵੇਂ ਵੀ ਨਰਮ ਜਿਹੇ ਹੋ ਜਾਂਦੇ ਨੇਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਵਧੀਆ ਬਣਦੇ ਨੇਗੇ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ। ਉਸ ਤੋਂ ਬਾਅਦ ਜਿਹੜੇ ਬੱਚੇ ਸੀ ਉਹਨਾਂ ਨੂੰ ਬਹੁਤ ਕਾਹਲੀ ਲੱਗੀ ਪਈ ਸੀ ਵੀ ਕਦੋਂ ਅਸੀਂ ਖਾਈਏ, ਕਿਉਂਕਿ ਜਿਹੜੀ ਮੱਕੀ ਇਹਦੇ ਵਿੱਚ ਬਹੁਤ ਹੀ ਐਨਰਜੀ ਹੁੰਦੀ ਤੇ ਟੇਸਟੀ ਵੀ ਬਹੁਤ ਬਣਦੀ ਹੈਗੀ। ਇਹਨੂੰ ਜੇ ਆਪਾਂ ਕਿਸੇ ਵੀ ਪ੍ਰਕਾਰ ਨਾਲ ਬਣਾਉਂਦੇ ਹੈਗੇ ਤਾਂ ਫਿਰ ਸਾਰਿਆਂ ਨੇ ਖਾਧੀ ਤਾਂ ਬਹੁਤ ਹੀ ਟੇਸਟ। ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।